ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਇਸ ਵੇਲੇ ਦੀ ਇੱਕ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬੀ ਨੌਜਵਾਨ ਦੀ ਕੈਨੇਡਾ ਦੇ ਵਿੱਚ ਹੱਤਿਆ ਕੀਤੀ ਗਈ ਹੈ। ਬੜੀ ਬੇਰਹਿਮੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਮਾਨਸਾ ਦੇ ਵਿੱਚ ਰਹਿੰਦੇ ਉਸ ਦੇ ਪਰਿਵਾਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਸੋ ਨਵਦੀਪ ਸਿੰਘ ਧਾਲੀਵਾਲ ਦੱਸਿਆ ਜਾ ਰਿਹਾ ਨੌਜਵਾਨ ਦਾ ਨਾਮ, ਜਿਸ ਦੀ ਉਮਰ 27 ਸਾਲ ਹੈ ਤੇ ਉਹ ਚੰਗਾ ਭਵਿੱਖ ਬਣਾਉਣ ਦੇ ਲਈ ਜਿਹੜਾ ਕਿ ਕੈਨੇਡਾ ਗਿਆ ਸੀ। ਸਾਢੇ 7 ਸਾਲ ਪਹਿਲਾਂ ਉਸਨੇ ਜਿਹੜੀ ਕੀ ਹੈ ਕੈਨੇਡਾ ਦੀ ਫਲਾਈਟ ਫੜੀ ਸੀ, ਜਿੱਥੇ ਕਿ ਉਸਨੇ ਆਪਣੇ ਸੁਪਨੇ ਸਾਕਾਰ ਕਰਨ ਦੇ ਲਈ ਜੀ ਤੋੜ ਮਿਹਨਤ ਕੀਤੀ ਅਤੇ ਉੱਥੇ ਟਰਾਲਾ ਚਲਾਉਂਦਾ ਸੀ, ਡਰਾਈਵਰੀ ਕਰਦਾ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਉਹ ਜਿਹੜਾ ਟੋਰਾਂਟੋ ਤੋਂ ਸਰੀ ਗਿਆ ਸੀਗਾ ਕਿ ਰਸਤੇ ਦੇ ਵਿੱਚ ਉਸ ਦਾ ਜਿਹੜਾ ਕਿ ਟਰਾਲਾ ਖਰਾਬ ਹੋ ਜਾਂਦਾ, ਜਿੱਥੇ ਕਿ ਉਹ ਆਪਣੇ ਜਾਣ ਪਹਿਚਾਣ ਵਾਲੇ ਜਿਹੜੇ ਕਿ ਹੋਰ ਸਾਥੀ ਹੈਗੇ ਨੇ ਉਹਨਾਂ ਦੇ ਕੋਲ ਸਟੇ ਕਰਦਾ। ਪਰ ਇੰਨੇ ਨੂੰ ਇੰਸਟਾਗ੍ਰਾਮ ਦੇ ਉੱਪਰ ਇੱਕ ਲੜਕੀ ਦੇ ਵੱਲੋਂ ਮੈਸੇਜ ਕਰਕੇ ਉਸ ਨੂੰ ਬੁਲਾਇਆ ਜਾਂਦਾ, ਬਕਾਇਦਾ ਲੋਕੇਸ਼ਨ ਵੀ ਭੇਜੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਨਵਦੀਪ ਦਾ ਕੋਈ ਵੀ ਸੁਰਾਗ ਨਹੀਂ ਮਿਲਦਾ। ਪਰਿਵਾਰ ਦੇ ਵੱਲੋਂ ਬਾਰ-ਬਾਰ ਜਿਹੜੀ ਕੀ ਹੈਗੀ ਹੈ ਉਸ ਨੂੰ ਕਾਲ ਕਰਕੇ ਸੰਪਰਕ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਦੇ ਨਾਲ ਕੋਈ ਵੀ ਸੰਪਰਕ ਨਹੀਂ ਹੋ ਪਾਉਂਦਾ। ਉਧਰ ਨੌਜਵਾਨ ਪੁੱਤ ਦੀ ਬੇਵਕਤੀ ਜਿਹੜੀ ਕਿ ਮੌਤ ਹੋਈ ਹੈਗੀ ਹੈ, ਤਾਂ ਇਸ ਵੇਲੇ ਜਿਹੜੇ ਕਿ ਉਸਦੇ ਪਿਤਾ ਦੇ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਬਲਦੇਵ ਸਿੰਘ ਦਾ ਕਹਿਣਾ ਹੈ ਕਿ ਲੜਕੀ ਦੇ ਵੱਲੋਂ ਬਕਾਇਦਾ ਲੋਕੇਸ਼ਨ ਸੈਂਡ ਕਰਕੇ ਉਸਦੇ ਬੇਟੇ ਨੂੰ ਬੁਲਾਇਆ ਗਿਆ ਸੀ, ਪਰ ਬਾਅਦ ਦੇ ਵਿੱਚ ਉਸਦਾ ਕੋਈ ਸੁਰਾਗ ਨਹੀਂ ਲੱਗਿਆ ਅਤੇ ਪੁਲਿਸ ਦੇ ਵੱਲੋਂ ਫਿਰ ਕਾਲ ਕਰਕੇ ਉਹਨਾਂ ਨੂੰ ਇਤਲਾਹ ਦਿੱਤੀ ਜਾਂਦੀ ਹੈ ਕਿ ਤੁਹਾਡੇ ਮੁੰਡੇ ਦੀ ਹੱਤਿਆ ਕਰ ਦਿੱਤੀ ਗਈ ਹੈ, ਉਸ ਦਾ ਗੋਲੀ ਮਾਰ ਕੇ ਕਤਲ ਕੀਤਾ ਗਿਆ। ਤੇ ਜਾਣਕਾਰੀ ਤਾਂ ਇਹ ਵੀ ਮਿਲੀ ਹੈਗੀ ਹੈ ਕਿ ਨਵਦੀਪ ਦੇ ਸਰੀਰ ਦੇ ਟੋਟੇ ਕੀਤੇ ਗਏ ਹੈਗੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਟੋਟੇ ਕੀਤੇ ਗਏ। ਬੜੀ ਹੀ ਕਰੂਰਤਾ ਦੀਆਂ ਹੱਦਾਂ ਪਾਰ ਕੀਤੀਆਂ ਗਈਆਂ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਪਹਿਲਾਂ ਉਹ ਸੁਣੋ।
ਇਹ ਮੇਰਾ ਬੇਟਾ ਜੀ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਪਿਛਲੇ ਸਾਢੇ ਕੁ 7 ਸਾਲ ਤੋਂ। 7 ਸਾਲ 4 ਮਹੀਨੇ ਹੋ ਗਏ ਸੀ ਇਹਨੂੰ ਉੱਥੇ ਗਏ ਨੂੰ। ਉਹ ਅਮਰੀਕਾ ਤੋਂ, ਕੈਨੇਡਾ ਤੋਂ, ਕਹਿ ਲਓ ਬਰੈਂਪਟਨ ਤੋਂ ਅਮਰੀਕਾ ਨੂੰ ਚੱਲਦਾ ਸੀ, ਉਸ ਰੂਟ 'ਤੇ ਚੱਲਦਾ ਸੀ। ਉਹ ਉੱਥੋਂ ਗੇੜਾ ਲੈ ਕੇ ਗਿਆ ਸਰੀ ਜਾ ਕੇ, ਉਹਦਾ ਸਰੀ ਦਾ ਮਾਲ ਸੀ, ਸਰੀ ਜਾ ਕੇ ਉਹਦਾ ਟਰੱਕ ਖਰਾਬ ਹੋ ਗਿਆ। ਉੱਥੇ ਜਦੋਂ ਉਹਦਾ ਟਰੱਕ ਖਰਾਬ ਹੋ ਗਿਆ, ਉਹ ਆਪਣੇ ਯਾਰਾਂ ਦੋਸਤਾਂ ਕੋਲ ਉੱਥੋਂ ਚਲਾ ਗਿਆ। ਉਹ ਯਾਰਾਂ ਦੋਸਤਾਂ ਦੇ ਕੋਲੇ ਖਾਣਾ ਖੂਣਾ ਖਾ ਕੇ ਉੱਥੇ ਲੀੜੇ ਕੱਪੜੇ ਉੱਥੇ ਸੀਗੇ ਉਹਦੇ, ਲਾਹ ਕੇ ਬੈਗ ਬੂਗ ਸਾਰਾ ਕੁਛ, ਜਿਵੇਂ ਆਪਾਂ ਰਾਤ ਨੂੰ ਸਿਵਲ ਕੱਪੜਿਆਂ 'ਚ ਨਾਈਟ ਸੂਟ 'ਚ ਉਹ ਬਾਹਰ ਘੁੰਮਣ ਨਿਕਲਿਆ।
ਉਦੋਂ ਘਰ ਤੋਂ ਮਤਲਬ ਕਿ 200 ਮੀਟਰ ਜਾਂ 300 ਮੀਟਰ 'ਤੇ ਜਾ ਕੇ ਇਹ ਘਟਨਾ ਵਾਪਰਦੀ ਹੈ। ਉਹ ਘਟਨਾ ਵਾਪਰਦੀ ਹੈ ਜਦੋਂ ਉਹ ਘਟਨਾ ਵਾਲੇ ਥਾਂ 'ਤੇ ਉੱਥੇ ਬੱਚਾ ਉਹਨਾਂ ਨੇ ਬੁਲਾਇਆ, ਚਾਹੇ ਲੇਡੀਜ਼ ਨੇ ਬੁਲਾਇਆ ਜਾਂ ਮੁੰਡੇ ਨੇ ਬੁਲਾਇਆ, ਜਿਵੇਂ ਵੀ ਕਨਫਰਮ ਕਰਕੇ ਉਹਨੂੰ ਬੁਲਾਇਆ, ਉਹ ਉੱਥੇ ਪਹੁੰਚਿਆ। ਉੱਥੇ ਜਾ ਕੇ ਉਹਨੇ ਜਾਣ ਤੋਂ ਪਹਿਲਾਂ ਜਦੋਂ ਪਹੁੰਚਣ ਤੋਂ ਲੋਕੇਸ਼ਨ ਭੇਜੀ ਹੈ। ਲੋਕੇਸ਼ਨ ਇਹਨੇ ਇਹ ਭੇਜੀ ਵੀ ਇਸ ਘਰ ਠਹਿਰਿਆ ਮੈਂ ਅਤੇ ਆਹ ਗੱਲਬਾਤ ਹੈ। ਉਦੋਂ ਬਾਅਦ ਕੀ ਹੋਇਆ ਜੀ, ਉਹਨੇ ਅੱਧੇ ਘੰਟੇ ਬਾਅਦ ਫੇਰ ਉਹਨੇ ਮਤਲਬ ਕਿ ਜਦੋਂ ਉਹ ਮੈਸੇਜ ਪਾਇਆ ਲਾਸਟ ਵੀ ਮੈਂ ਖਤਰੇ 'ਚ ਹਾਂ, ਅਤੇ ਉਦੋਂ ਬਾਅਦ ਉਹਦਾ ਫੋਨ ਵਗੈਰਾ ਸਾਰਾ ਕੁਛ ਬੰਦ। ਉਦੋਂ ਬਾਅਦ ਹੋਰ ਕੋਈ ਉਹ ਨਹੀਂ ਹੋਈ। ਫਿਰ ਉਦੋਂ ਬਾਅਦ ਅਗਲੇ ਦਿਨ 30 ਤਰੀਕ ਨੂੰ, 29 ਰਾਤ ਦੀ ਇਹ ਘਟਨਾ ਆਪਣੇ 30 ਸੀ, 30 ਤਰੀਕ ਨੂੰ ਫਿਰ ਇਹ ਦੁਬਾਰਾ ਇਹ ਨਿਊਜ਼ ਵਗੈਰਾ ਉੱਥੇ ਲੋਕਾਂ ਨੂੰ ਪਤਾ ਲੱਗਿਆ, ਆਪਾਂ ਨੂੰ ਵੀ ਨਿਊਜ਼ ਵਗੈਰਾ ਚੱਲੀ, ਉਹ 'ਤੇ ਪਤਾ ਲੱਗਿਆ ਉੱਥੋਂ ਵੀ ਉਹਦਾ ਬੇਟਾ ਗੁੰਮ ਹੈ ਮੇਰਾ। ਅਸੀਂ ਇੱਥੋਂ ਉੱਧਰੋਂ ਫਿਰ ਆਪਣਾ ਮੇਰਾ ਭਾਣਜਾ ਜਾਂ ਹੋਰ ਆਪਣੇ ਰਿਸ਼ਤੇਦਾਰ ਰਿਲੇਟਿਵ ਜਿਹੜੇ ਨੇੜੇ ਦੇ ਸੀ, ਉਹ ਵੀ ਟੋਰਾਂਟੋ ਤੋਂ ਉਹਦੇ ਯਾਰ ਦੋਸਤ ਜਿੰਨੇ, ਫਿਰ ਉਹ ਸਾਰੇ ਉੱਥੇ ਚਲੇ ਗਏ ਸੀ। ਪਰ ਉੱਥੇ 3-4 ਦਿਨਾਂ ਬਾਅਦ ਇਹ ਜੱਦੋ ਜਹਿਦ ਤੋਂ ਬਾਅਦ 5 ਤਰੀਕ ਨੂੰ, ਮਤਲਬ ਕਿ ਆਪਣੇ 5 ਸੀਗੀ ਪਿਛਲੀ 4 ਦੀ ਨੂੰ, ਉਹ ਬੱਚੇ ਦਾ ਉਹਨਾਂ ਨੇ ਉਦੋਂ ਪਹਿਲਾਂ DNA ਲੈ ਕੇ ਸਾਰਾ ਕੁਛ ਜਿੱਥੇ ਉਹ ਘਰ ਦੇ ਵਿੱਚ ਖੂਨ ਡੁੱਲਿਆ ਸੀ, ਉਦੋਂ ਬਾਅਦ DNA ਲੈ ਕੇ ਉਹਨਾਂ ਨੇ ਅਗਲੇ ਦਿਨ ਘੋਸ਼ਿਤ ਕਰਤਾ ਕਿ ਤੁਹਾਡੇ ਬੱਚੇ ਦਾ ਮਰਡਰ ਹੋਇਆ ਅਤੇ ਉਹਦੀ ਡੈੱਡ ਬੋਡੀ ਨਹੀਂ ਮਿਲੀ ਹਾਲ। ਅਸੀਂ ਸਰਕਾਰ ਨੂੰ, ਇੱਥੋਂ ਦੀ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਸਾਡੇ ਬੱਚੇ ਦਾ ਕਤਲ ਹੋਇਆ, ਸਾਨੂੰ ਉਹਦਾ ਇਨਸਾਫ ਦਿਵਾਇਆ ਜਾਵੇ, ਉਹਦੀ ਡੈੱਡ ਬੋਡੀ ਉੱਥੋਂ ਲੱਭ ਕੇ ਛੇਤੀ ਇੰਡੀਆ ਭੇਜੀ ਜਾਵੇ, ਜੋ ਕਿ ਇੱਥੋਂ ਦੇ ਕਿਰਿਆ ਕਰਮ ਕਾਨੂੰਨ ਅਸੀਂ ਉਹਦੀਆਂ ਰਸਮਾਂ ਪੂਰੀਆਂ ਕਰ ਸਕੀਏ। ਬਾਕੀ ਮੈਂ ਦੁਬਾਰਾ ਫਿਰ ਤੁਹਾਡੇ ਮਾਧਿਅਮ ਰਾਹੀਂ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਜੇ ਸਾਡੇ ਬੱਚੇ ਦਾ ਜਿਹੜਾ ਕਤਲ ਹੋਇਆ ਅਤੇ ਕਿਸੇ ਬੱਚੇ ਦਾ ਹੋਰ ਕਤਲ ਇਹੋ ਜਿਹਾ ਨਾ ਹੋਵੇ ਅਤੇ ਜਿਹੜਾ ਉੱਥੋਂ ਦਾ ਕਾਨੂੰਨ ਇਹੋ ਜਿਹੀ ਸਖਤ ਸਜ਼ਾਵਾਂ ਦੇਵੇ ਕਿ ਜਿਸ ਤਰ੍ਹਾਂ ਵਿੱਚ ਦੂਸਰੇ ਦੇਸ਼ਾਂ ਦੇ ਵਿੱਚ ਅਰਬ ਕੰਟਰੀਆਂ ਵਿੱਚ ਕਾਨੂੰਨ ਹੈ, ਮਤਲਬ ਕਿ ਜਿਹੜਾ ਬੰਦਾ ਕਤਲ ਕਰਦਾ ਉਹਨੂੰ ਸਿਰ ਉਹਦਾ ਕਲਮ ਕੀਤਾ ਜਾਂਦਾ। ਜੇ ਇਹੋ ਜਿਹੇ ਕਾਨੂੰਨ ਇੱਥੇ ਵੀ ਹੋਣ ਤਾਂ ਅਸੀਂ ਬੱਚਿਆਂ ਨੂੰ ਉੱਥੇ ਕਾਨੂੰਨ ਦੇ ਲਈ ਸੇਫ ਲਈ ਉੱਥੇ ਭੇਜਦੇ ਹਾਂ। ਜੇ ਇਹੀ ਆ ਰਿਹਾ ਉੱਥੇ ਕੈਨੇਡਾ ਦਾ, ਉੱਥੇ ਬੱਚਿਆਂ ਨੇ ਕਿਹਨੇ ਜਾਣਾ ਅਤੇ ਅਸੀਂ ਵੀ ਇੱਥੋਂ ਮਾਂ ਪਿਓ ਕਿਵੇਂ ਭੇਜਾਂਗੇ? ਅਸੀਂ ਇਹ ਸਰਕਾਰ ਨੂੰ ਇਹੀ ਬੇਨਤੀ ਅਤੇ ਅਪੀਲ ਕਰਦੇ ਹਾਂ ਕਿ ਜਿਹੜਾ ਸਾਡੇ ਬੱਚੇ ਦਾ ਹੋਇਆ ਬਹੁਤ ਮਾੜਾ ਹੋਇਆ, ਕਿਸੇ ਵੀ ਹੋਰ ਬੱਚੇ ਦਾ ਇਹੋ ਜਿਹਾ ਨਾ ਹੋਵੇ। ਜਿਹੜੇ ਦੋਸ਼ੀ ਆ ਛੇਤੀ ਫੜੇ ਜਾਣ ਅਤੇ ਉਹਨਾਂ 'ਤੇ ਨੱਥ ਪਾਈ ਜਾਵੇ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਮੇਰੀ ਇਹੀ ਤੁਹਾਡੇ ਮਾਧਿਅਮ ਰਾਹੀਂ।
ਕਿੰਨਾ ਕੁ ਟਾਈਮ ਹੋ ਗਿਆ ਉਹਨੂੰ ਕੈਨੇਡਾ ਗਏ ਨੂੰ ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ 27 ਸਾਲ ਦੀ ਉਮਰ ਸੀ, 7.5 ਸਾਲ, 7 ਸਾਲ 4 ਮਹੀਨੇ ਹੋ ਗਏ ਉਹਨੂੰ ਉਹ ਕੈਨੇਡਾ ਗਏ।
ਕੋਈ ਪਹਿਲਾਂ ਵੀ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ, ਕੋਈ ਲੜਾਈ ਝਗੜਾ?
ਨਹੀਂ, ਪਹਿਲਾਂ ਕੋਈ ਇਹੋ ਜਿਹੀ ਕੋਈ ਘਟਨਾ ਨਹੀਂ ਸੀ, ਨਾ ਹੀ ਕੋਈ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਨਾ ਹੀ ਉਹਦੇ ਯਾਰਾਂ ਦੋਸਤਾਂ ਨੇ, ਨਾ ਹੀ ਕਿਸੇ ਨੇ ਸਾਨੂੰ ਦੱਸਿਆ। ਸਾਨੂੰ ਪਹਿਲੀ ਵਾਰੀ ਇਹਦੀ ਮੰਦਭਾਗੀ ਘਟਨਾ ਮਿਲੀ ਹੈ ਅਤੇ ਜਿਹਦੇ ਲਈ ਮਤਲਬ ਕਿ ਇਹ ਬਹੁਤ ਮਾੜਾ ਹੈ। ਪਰਿਵਾਰ ਲਈ ਵੀ, ਰਿਸ਼ਤੇਦਾਰਾਂ ਲਈ, ਯਾਰ ਦੋਸਤਾਂ ਲਈ ਵੀ ਸਹਿਣਾ ਬਹੁਤ ਮਾੜਾ ਹੈ। ਸੋ ਉੱਥੋਂ ਦੀ ਸਰਕਾਰ ਲਈ ਵੀ ਇਹ ਧੱਬਾ ਹੈ ਕਿ ਜੇ ਇਹਦਾ ਇਨਸਾਫ ਸਾਨੂੰ ਨਾ ਮਿਲਿਆ ਤਾਂ ਆਉਣ ਵਾਲੇ ਸਮੇਂ ਵਿੱਚ ਕਿਸੇ ਨੇ ਵੀ ਕੈਨੇਡਾ ਜਾਂ ਅਰਬ ਕੰਟਰੀਆਂ, ਯੂਰਪ ਕੰਟਰੀ।
ਸੋ ਦੱਸਿਆ ਜਾ ਰਿਹਾ ਕਿ ਨਵਦੀਪ ਕਾਫੀ ਨਿੱਘੇ ਸੁਭਾਅ ਦਾ ਸੀ, ਮਿਲਨਸਾਰ ਸੀ ਅਤੇ ਇਸ ਤਰ੍ਹਾਂ ਦੇ ਨਾਲ ਬੜੀ ਬੇਰਹਿਮੀ ਨਾਲ ਉਸ ਨੂੰ ਮੌਤ ਦੇ ਘਾਟ ਉਤਾਰੇ ਜਾਣ ਤੋਂ ਬਾਅਦ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਅਤੇ ਅਜਿਹੇ ਦੇ ਵਿੱਚ ਰਿਸ਼ਤੇਦਾਰ, ਸਾਕ ਸੰਬੰਧੀ ਪਰਿਵਾਰ ਨਾਲ ਦੁੱਖ ਵੰਡਾਉਣ ਦੇ ਲਈ ਘਰ ਪਹੁੰਚ ਰਹੇ ਨੇ ਤੇ ਨਾਲ ਹੀ ਉਹਨਾਂ ਨਵਦੀਪ ਦੀ ਇਸ ਤਰ੍ਹਾਂ ਦੇ ਨਾਲ ਹੱਤਿਆ ਕੀਤੇ ਜਾਣ ਨੂੰ ਲੈ ਕੇ ਜਿਹੜਾ ਕਿ ਇੱਥੇ ਰੋਸ ਜ਼ਾਹਰ ਕੀਤਾ, ਉੱਥੇ ਹੀ ਇਸ ਮਾਮਲੇ ਦੇ ਵਿੱਚ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੇ ਜਾਣ ਦੀ ਵੀ ਮੰਗ ਦੇ ਉੱਪਰ ਜ਼ੋਰ ਦਿੱਤਾ ਤਾਂ ਕਿ ਪਤਾ ਲੱਗ ਸਕੇ ਕਿ ਆਖਰਕਾਰ ਕੀ ਵਜ੍ਹਾ ਰਹੀ ਹੈ ਜਿਸ ਦੇ ਵੱਲੋਂ ਇਸ ਤਰ੍ਹਾਂ ਦੇ ਨਾਲ ਬੜੀ ਬੇਰਹਿਮੀ ਨਾਲ ਨਵਦੀਪ ਦਾ ਕਤਲ ਕੀਤਾ ਗਿਆ।
ਇਹ ਸਮਝ 17 ਚ ਗਿਆ ਸੀਗਾ, ਸਾਢੇ ਕੁ 7 ਸਾਲ ਵਗੈਰਾ ਹੋ ਗਿਆ ਇਹਨੂੰ ਗਏ ਨੂੰ। ਇਹ ਸਾਡੇ ਜਿਨ੍ਹਾਂ ਦਾ ਮੁੰਡਾ ਸਾਡੀ EMPLOYEE federation ਦੇ ਪ੍ਰਧਾਨ ਨੇਗੇ ਪੰਜਾਬ ਦੇ, ਤੇ ਬਹੁਤ ਹੀ ਮਾੜੀ ਗੱਲ ਹੋਈ ਹੈ। ਬੇਟਾ ਸੀਗਾ ਇਹਨਾਂ ਦਾ ਤੇ ਹੁਣ ਫਾਈਲ ਲੱਗੀ ਸੀ, ਉਹਨੇ ਹੁਣ ਹੋ ਜਾਣਾ ਸੀ PR। ਉਮੀਦਾਂ ਹੋਰ ਸੀਗੀਆਂ, ਭਾਣਾ ਕੁਛ ਹੋਰ ਵਰਤ ਗਿਆ। ਬਹੁਤ ਹੀ ਜ਼ਿਆਦਾ ਦੁੱਖ ਹੋਇਆ ਹੈ ਸਾਡੇ ਸਾਰੇ ਪੰਜਾਬ ਪਾਵਰਕਾਮ ਨੂੰ। ਬਾਈ ਬਹੁਤ ਹੀ ਨੇਕ ਦਿਲ ਇਨਸਾਨ ਨੇ, ਜਿਨ੍ਹਾਂ ਦੇ ਬੇਟੇ ਦੀ ਅੱਜ ਡੈਥ ਹੋਈ ਹੈ ਨਾ, ਸਾਰਾ ਪੰਜਾਬ ਹੀ ਰੋ ਰਿਹਾ ਤੇ ਬਹੁਤ ਸਾਰੇ ਸੋਗ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਵੀ ਉੱਥੋਂ ਦੀ ਜੇ ਸਰਕਾਰ ਆ ਉਹਨਾਂ ਨੂੰ ਫਾਂਸੀ ਦੇਵੇ। ਟਰੇਸ ਕੀਤੇ ਆ ਜਿਹੜੇ ਦੋ, ਉਹਨਾਂ ਨੂੰ, ਹੋਰ ਜਿਹੜੇ ਵਿੱਚ ਇਨਵੋਲਵ ਹੈਗੇ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਅੱਗੇ ਨੂੰ ਕਿ ਜਿਹੜੇ ਸਾਡੇ ਪੰਜਾਬੀ ਉੱਧਰ ਗਏ ਹੋਏ ਆ ਤੇ ਉਹ ਬਚ ਸਕਣ। ਉਹ ਵੈਸੇ ਤਾਂ ਸਾਡੇ ਜਿਹੜੇ ਟਰੇਸ ਕੀਤੇ ਆ ਉਹ ਪੰਜਾਬੀ ਨੇ, ਉਹ ਵੀ ਗੁਰਦਾਸਪੁਰ ਏਰੀਏ ਦੇ ਨੇ, ਤੇ ਬਸ ਪੈਸੇ ਦੀ ਦੌੜ 'ਚ ਹਰ ਇੱਕ ਬੰਦਾ ਕੋਈ ਕਿਸੇ ਨੂੰ ਦੇਖ ਨਹੀਂ ਰਿਹਾ। ਇਨਸਾਨੀਅਤ ਖਤਮ ਹੋਈ ਪਈ ਹੈ ਜੀ, ਤੇ ਇਸ ਕਰਕੇ ਬਹੁਤ ਹੀ ਜ਼ਿਆਦਾ ਦੁੱਖ ਹੈ ਸਾਡੀ ਪਾਵਰਕਾਮ ਨੂੰ ਤੇ ਸਾਨੂੰ ਦੋਸਤ ਮਿੱਤਰਾਂ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਬਹੁਤ ਹੀ ਅੱਛੇ ਇਨਸਾਨ ਸੀ ਜਿਨ੍ਹਾਂ ਦੇ ਬੇਟੇ ਦੀ ਅੱਜ ਦੁਖਦਾਈ ਖਬਰ ਸੁਣ ਕੇ ਤੇ ਕੱਲ੍ਹ ਦਾ ਸਾਰਾ ਪੰਜਾਬ ਹੀ ਰੋ ਰਿਹਾ ਸਾਡਾ ਪਾਵਰਕਾਮ ਦਾ, ਤੇ ਬਹੁਤ ਦੁੱਖ।
ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵਦੀਪ ਦੇ ਪਿਤਾ ਬਲਦੇਵ ਸਿੰਘ ਮਾਨਸਾ ਦੇ ਵਿੱਚ ਪਹਿਲਵਾਨਾਂ ਦੀ ਇੱਕ ਸੰਸਥਾ EMPLOYEE federation ਦੇ ਪ੍ਰਧਾਨ ਨੇ ਅਤੇ ਇਸ ਤਰ੍ਹਾਂ ਦੇ ਨਾਲ ਉਹਨਾਂ ਦੇ ਨੌਜਵਾਨ ਪੁੱਤ ਦੀ ਕੈਨੇਡਾ ਦੇ ਵਿੱਚ ਹੋਈ ਹੱਤਿਆ ਤੋਂ ਬਾਅਦ ਜਿੱਥੇ ਕਿ ਸਮੂਹ ਫੈਡਰੇਸ਼ਨ ਦੇ ਮੈਂਬਰਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਨਾਲ ਹੀ ਜਿਹੜੀ ਕਿ ਨਵਦੀਪ ਦੀ ਮ੍ਰਿਤਕ ਦੇਹ ਹੈ ਉਸ ਨੂੰ ਪੰਜਾਬ ਲਿਆਂਦੇ ਜਾਣ ਦੀ ਵੀ ਮੰਗ ਦੇ ਉੱਪਰ ਜ਼ੋਰ ਦਿੱਤਾ ਜਾ ਰਿਹਾ ਤਾਂ ਕਿ ਪਰਿਵਾਰ ਅੰਤਿਮ ਰਸਮਾਂ ਪੂਰੀਆਂ ਕਰ ਸਕਣ। ਤੇ ਉਧਰ ਕੈਨੇਡਾ ਪੁਲਿਸ ਦੇ ਵੱਲੋਂ ਵੀ ਪੂਰੇ ਮਾਮਲੇ ਦੀ ਵੱਖ-ਵੱਖ ਪਹਿਲੂਆਂ ਤੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਕਾਤਲਾਂ ਨੂੰ ਕਾਬੂ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ।